ਖਰੜ ਦੇ ਵਾਰਡ ਨੰਬਰ ਛੱਬੀ ਦੇ ਵਿੱਚ ਨਵੇਂ ਲੱਗਣ ਵਾਲੇ ਟਿਊਬਵੈੱਲ ਦਾ ਉਦਘਾਟਨ ਨਗਰ ਕੌਂਸਲ ਦੇ ਪ੍ਰਧਾਨ ਜਸਪ੍ਰੀਤ ਕੌਰ ਲੌਂਗੀਆ ਦੇ ਵੱਲੋਂ ਕੀਤਾ ਗਿਆ ਤੇ ਪਿੰਡ ਵਾਸੀਆਂ ਦੇ ਵੱਲੋਂ ਨਗਰ ਕੌਂਸਲ ਦੇ ਪ੍ਰਧਾਨ ਦਾ ਨਿੱਘਾ ਸਵਾਗਤ ਕੀਤਾ ਗਿਆ। ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਨਗਰ ਕੌਂਸਲ ਦੇ ਪ੍ਰਧਾਨ ਦਾ ਕੀ ਕਹਿਣਾ ਹੈ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਵਾਰਡ ਨੰਬਰ ਛੱਬੀ ਦੇ ਵਿੱਚ ਨਵੇਂ ਲੱਗਣ ਜਾ ਰਹੇ ਟਿਊਬਵੈੱਲ ਦੀਆਂ ਕੁਝ ਤਸਵੀਰਾਂ।
ਸਾਡੇ ਨਗਰ ਦੇ ਵਿੱਚ ਪਾਣੀ ਦੀ ਸਮੱਸਿਆ ਹੁਣ ਥੋੜੀ ਹੋਣ ਲੱਗ ਗਈ ਸੀ, ਜਦੋਂ ਦੀ ਵਾਟਰ ਸਪਲਾਈ ਪਹਿਲਾਂ ਪਬਲਿਕ ਹੈਲਥ ਕੋਲ ਸੀ, ਫਿਰ ਹੁਣ ਜਦੋਂ ਦੀ ਕਮੇਟੀ ਕੋਲ ਆਈ ਸੀ, ਉਦੋਂ ਤੋਂ ਥੋੜਾ ਪਾਣੀ ਦਾ ਪ੍ਰੈਸ਼ਰ ਸਾਡਾ ਫਰਕ ਪੈ ਗਿਆ ਸੀ। ਹੁਣ ਜਿਹੜਾ ਇਹ ਇਲਾਕਾ ਹੈ ਇੱਧਰਲਾ, ਜਿੱਥੇ ਟਿਊਬਵੈੱਲ ਲੱਗ ਰਿਹਾ, ਇਹ ਇਲਾਕੇ ਨੂੰ ਵੀ ਪੂਰਾ ਪ੍ਰੈਸ਼ਰ ਮਿਲੂਗਾ ਤੇ ਸਾਫ਼ ਪਾਣੀ ਮਿਲਣ ਮਿਲੇਗਾ, ਲੋਕਾਂ ਨੂੰ ਨਿਜਾਤ ਮਿਲੇਗੀ, ਬਿਮਾਰੀਆਂ ਤੋਂ ਨਿਜਾਤ ਮਿਲੇਗੀ। ਇਹ ਬਹੁਤ ਚੰਗਾ ਉਪਰਾਲਾ। ਇਹ ਸਾਡੇ ਜਸਵੀਰ ਸਿੰਘ ਜੋਨੀ ਜੀ ਜਿਹੜੇ ਐਮਸੀ ਹੈ ਸਾਡੇ ਛੱਬੀ ਨੰਬਰ ਵਾਰਡ ਦੇ, ਇਹ ਹਰ ਕੰਮ ਮੈਡਮ ਤੱਕ ਪਹੁੰਚਾਉਂਦੇ ਰਹਿੰਦੇ, ਪ੍ਰਸ਼ਾਸਨ ਤੱਕ, ਤੇ ਤਕਰੀਬਨ ਥੋੜਾ ਲੜੀਵਾਰ ਸਾਰਾ ਹੀ ਕੰਮ ਮੁਕੰਮਲ ਹੋ ਰਿਹਾ। ਅਸੀਂ ਧੰਨਵਾਦੀ ਹਾਂ ਜੋਨੀ ਜੀ ਦੇ ਸਾਰੇ ਨਗਰ ਵੱਲੋਂ, ਸਾਰੇ ਰੋ ਮੈਂਬਰ ਸਾਹਿਬਾਨ, ਸਾਡੇ ਦਿਆਲ ਸਿੰਘ ਜੀ, ਸਾਡੇ ਚਾਚਾ ਜੀ ਖੜੇ ਨੇ, ਸਰਪੰਚ ਸਾਹਿਬ, ਲੰਬੜਦਾਰ ਜੀ, ਸਾਰੇ ਹੀ ਪ੍ਰਧਾਨ ਸਾਹਿਬ ਸਾਰੇ ਖੜੇ ਨੇ। ਇਹਨਾਂ ਸਾਰਿਆਂ ਦੇ ਸਾਹਮਣੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਮੈਡਮ ਲੌਂਗੀਆ ਜੀ।
ਹਾਂਜੀ ਪ੍ਰਧਾਨ ਜੀ, ਅੱਜ ਵਾਰਡ ਨੰਬਰ ਛੱਬੀ ਵਿੱਚ ਆਇਆ, ਕੀ ਕਹਿਣਾ ਚਾਹੋਗੇ ਜੀ?
ਅੱਜ ਵਾਰਡ ਨੰਬਰ ਛੱਬੀ ਵਿੱਚ ਐਮਸੀ ਜਸਵੀਰ ਸਿੰਘ ਜੀ ਰਾਣਾ ਜੀ ਦੇ ਵਾਰਡ ਦੇ ਵਿੱਚ ਨਵੇਂ ਟਿਊਬਵੈੱਲ ਦਾ ਉਦਘਾਟਨ ਹੋਣ ਜਾ ਰਿਹਾ ਹੈ, ਹੋ ਚੁੱਕਿਆ ਹੈ। ਸੋ ਇੱਥੇ ਜਿਹੜੀ ਪਾਣੀ ਦੀ ਜੋ ਵਿਸ਼ੇਸ਼ ਪ੍ਰੋਬਲਮ ਆ ਰਹੀ ਸੀਗੀ, ਜਨਤਾ ਨੂੰ ਪਾਣੀ ਦੀ ਕਾਫੀ ਘਾਟ ਸੀਗੀ ਇੱਥੇ, ਜੋ ਇਹ ਟਿਊਬਵੈੱਲ ਲੱਗਣ ਨਾਲ ਪੂਰੀ ਹੋ ਜਾਏਗੀ ਤੇ ਪਾਣੀ ਦੀ ਸਮੱਸਿਆ ਹੱਲ ਹੋ ਜਾਏਗੀ। ਇਸ ਤੋਂ ਇਲਾਵਾ ਜੋ ਇਹ ਜਿਹੜਾ ਸਾਡਾ ਚੌਦਾਂ ਟਿਊਬਵੈੱਲ ਪਾਸ ਕੀਤੇ ਗਏ ਸੀਗੇ, ਚੌਦਾਂ ਟਿਊਬਵੈੱਲ ਦੇ ਵਿੱਚ ਇਹ ਜਿਹੜਾ ਅੱਠਵਾਂ ਟਿਊਬਵੈੱਲ ਲੱਗਣ ਜਾ ਰਿਹਾ ਹੈ, ਜਿਸ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਐਮਸੀ ਸਾਹਿਬਾਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦੀ ਹਾਂ। ਇਸ ਤੋਂ ਇਲਾਵਾ ਆਪਣੇ ਸ਼ਹਿਰ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਕੰਮ ਦੀ ਗਤੀ ਨੇ ਬਹੁਤ ਰਫ਼ਤਾਰ ਫੜੀ ਹੋਈ ਹੈ ਤੇ ਅਲੱਗ-ਅਲੱਗ ਵਾਰਡ ਦੇ ਵਿੱਚ ਅਸੀਂ ਜਿਮ ਲਗਾਏ ਨੇ, ਓਪਨ ਜਿਮ, ਜੋ ਕਿ ਲੋਕਾਂ ਦੀ ਸਿਹਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਜਿੰਮਾਂ ਦਾ ਵੀ ਉਦਘਾਟਨ ਕੀਤਾ ਹੈ ਤੇ ਕਈ ਵਾਰਡਾਂ ਦੇ ਵਿੱਚ ਲਗਾਏ ਗਏ ਹਨ। ਉਸ ਤੋਂ ਇਲਾਵਾ ਜੋ ਕਜੌਲੀ ਦਾ ਵੱਡਾ ਪ੍ਰੋਜੈਕਟ ਹੈ, ਉਹ ਵੀ ਹਾਊਸ ਦੇ ਵਿੱਚ ਪਾਸ ਕੀਤਾ ਗਿਆ ਹੈ ਤੇ ਉਹ ਵੀ ਜਲਦ ਹੀ ਮੁਕੰਮਲ ਹੋਣ ਜਾਏਗਾ ਤੇ ਉਸ ਦੇ ਕੰਮ ਦੀ ਸ਼ੁਰੂਆਤ ਹੋ ਜਾਏਗੀ। ਇਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਵੱਡੇ ਐਸਟੀਪੀ ਦਾ ਵੀ ਜੋ ਪਲਾਂਟ ਲਗਾਇਆ ਹੈ, ਜੋ ਹਾਊਸ ਵਿੱਚ ਪਾਸ ਹੋਇਆ। ਉਸ ਦੇ ਦੌਰਾਨ ਸੀਵਰੇਜ ਦੀ ਜੋ ਸਮੱਸਿਆ ਸ਼ਹਿਰ ਨੂੰ ਫੇਸ ਕਰਨੀ ਪੈਂਦੀ ਹੈ, ਉਹ ਸੀਵਰ ਦੀ ਜੋ ਸਮੱਸਿਆ ਦਾ ਵੀ ਕਾਫੀ ਹੱਦ ਤੱਕ ਜੋ ਨਿਜਾਤ ਹੋ ਜਾਏਗਾ। ਇਸ ਤੋਂ ਇਲਾਵਾ ਅਸੀਂ ਸ਼ਹਿਰ ਦੇ ਵਿੱਚ ਲੁੱਕ ਦਾ ਕੰਮ ਲਗਭਗ ਚਾਰ ਕਰੋੜ ਦਾ ਕੰਮ ਹੈ ਤੇ ਉਹ ਸ਼ੁਰੂ ਕਰ ਚੁੱਕੇ ਹਾਂ ਤੇ ਕੁਝ ਵਾਰਡਾਂ ਦੇ ਵਿੱਚ ਉਹ ਲੁੱਕ ਦਾ ਕੰਮ ਵੀ ਸ਼ੁਰੂ ਹੋ ਵੀ ਚੁੱਕਿਆ ਹੈ ਤੇ ਅਲੱਗ-ਅਲੱਗ ਵਾਰਡਾਂ ਦੇ ਵਿੱਚ ਚਾਹੇ ਉਹ ਡਰੇਨੇਜ ਦਾ ਪਾਣੀ ਦਾ ਹੈ, ਚਾਹੇ ਉਹ ਸੀਵਰ ਪਾਈਪਸ ਦਾ ਹੈ, ਚਾਹੇ ਉਹ ਕਿਸੇ ਵੀ ਤਰੀਕੇ ਦੇ ਕੰਮ ਨੇ, ਉਹ ਪੂਰੇ ਸ਼ਹਿਰ ਦੇ ਵਿੱਚ ਪੂਰੇ ਹਰੇਕ ਤਰ੍ਹਾਂ ਦੇ ਕੰਮ ਦੇ ਹਰੇਕ ਤਰ੍ਹਾਂ ਦੀ ਡਿਵੈਲਪਮੈਂਟ ਨੇ ਰਫਤਾਰ ਪਕੜੀ ਹੋਈ ਹੈ। ਸੋ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਰੇ ਐਮ ਸੀ ਸਾਹਿਬਾਨ ਦਾ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ ਤੇ ਹਾਊਸ ਦੇ ਮੀਟਿੰਗ ਦੇ ਵਿੱਚ ਸਾਡਾ ਸਾਥ ਦਿੱਤਾ ਤੇ ਸ਼ਹਿਰ ਦੇ ਕੰਮਾਂ ਨੂੰ ਪਾਸ ਕਰਵਾਉਣ ਦੇ ਵਿੱਚ ਸਾਡੀ ਸਾਥ ਦਿੱਤਾ। ਇਹਨਾਂ ਸਾਰੇ ਐਮ ਸੀ ਏ ਸਾਹਿਬਾਨ ਦੀ ਜਾਂ ਹਾਊਸ ਦੀ ਜਾਂ ਹਾਊਸ ਦੀ ਟੀਮ ਦੀ ਸਾਰਿਆਂ ਦੀ ਇਹੀ ਸੋਚ ਹੈ ਕਿ ਸ਼ਹਿਰ ਦੀ ਜੋ ਡਿਵੈਲਪਮੈਂਟ ਹੈ ਵੱਡੇ ਪੱਧਰ 'ਤੇ ਕੀਤੀ ਜਾਵੇ, ਕਿਉਂਕਿ ਸ਼ਹਿਰ ਵੀ ਆਪਣਾ, ਸ਼ਹਿਰ ਦੇ ਲੋਕ ਵੀ ਆਪਣੇ ਨੇ ਤੇ ਐਮ ਸੀ ਸਾਹਿਬਾਨ ਤੇ ਅਫਸਰ ਵੀ ਸਾਰੇ ਆਪਣੇ ਹੀ ਨੇ। ਸੋ ਵੱਧ ਚੜ੍ਹ ਕੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਵੀ ਸਾਡਾ ਸਾਥ ਦਿਓ। ਨਗਰ ਕੌਂਸਲ ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੇ ਸ਼ਹਿਰ ਵਾਸਤੇ ਅਤੇ ਸ਼ਹਿਰ ਦੇ ਲੋਕਾਂ ਦੀ ਸੇਵਾ ਵਾਸਤੇ ਹਮੇਸ਼ਾ ਖੜ੍ਹੀ ਰਹਾਂਗੀ। ਧੰਨਵਾਦ।